ਇਸ ਸਮੇਂ ਅਸੀਂ ਸੈਕਟਰ ਤਰਵੰਜਾ ਦੀ ਫਰਨੀਚਰ ਮਾਰਕੀਟ ਦੇ ਵਿੱਚ ਆ, ਜਿੱਥੇ ਕਿ ਕੁਝ ਘੰਟੇ ਪਹਿਲਾਂ ਅੱਗ ਲੱਗਦੀ ਆ। ਇੱਕ ਦੁਕਾਨ ਦੇ ਅੰਦਰ ਅੱਗ ਲੱਗਣ ਦੇ ਨਾਲ ਅੱਗ ਲਗਾਤਾਰ ਫੈਲਦੀ ਜਾਂਦੀ ਹੈ। ਸਤਾਰਾਂ ਦੇ ਕਰੀਬ ਦੁਕਾਨਾਂ ਨੂੰ ਇਸ ਅੱਗ ਨੇ ਆਪਣੀ ਲਪੇਟ 'ਚ ਲੈ ਲਿਆ ਹੈ ਤੇ ਸਮਾਨ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਚੁੱਕਿਆ। ਹਾਲਾਂਕਿ ਹਫੜਾ ਦਫੜੀ ਦੇ ਵਿੱਚ ਦੁਕਾਨਦਾਰਾਂ ਨੇ ਆਪਣਾ ਸਮਾਨ ਬਚਾਉਣ ਦੀਆਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ। ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਵੀ ਲੱਗੀਆਂ ਨੇ। ਮੋਹਾਲੀ ਹੋਵੇ, ਖਰੜ ਹੋਵੇ, ਆਲੇ ਦੁਆਲੇ ਦੇ ਇਲਾਕੇ ਦੀਆਂ ਫਾਇਰ ਬ੍ਰਿਗੇਡ ਦੀਆਂ ਇੱਥੇ ਗੱਡੀਆਂ ਪਹੁੰਚੀਆਂ। ਜਲਨਸ਼ੀਲ ਪਦਾਰਥ ਵੀ ਸੀ ਜਿਨ੍ਹਾਂ ਉੱਤੇ ਅੱਗ ਤੋਂ ਕਾਬੂ ਪਾਇਆ ਗਿਆ ਹੈ, ਕਿਉਂਕਿ ਉੱਥੇ ਬਲਾਸਟ ਹੋਣ ਦਾ ਵੀ ਖਤਰਾ ਸੀ, ਜਿਵੇਂ ਤਾਰਪੀਨ ਹੋਇਆ ਜਾਂ ਹੋਰ ਐਸੇ ਪ੍ਰੋਡਕਟ ਜਿਨ੍ਹਾਂ ਜਿਨ੍ਹਾਂ ਨਾਲ ਥਿਨਰ ਵਗੈਰਾ ਨਾਲ ਅੱਗ ਵੱਧ ਸਕਦੀ ਸੀਗੀ। ਤਸਵੀਰਾਂ ਦਿਖਾਉਂਦੇ ਹਾਂ ਚੰਡੀਗੜ੍ਹ ਦੀਆਂ ਤਸਵੀਰਾਂ, ਜਿੱਥੇ ਕਿ ਹੁਣ ਅੱਗ ਉੱਤੇ ਪੂਰੀ ਤਰ੍ਹਾਂ ਕਾਬੂ ਜਿਹੜਾ ਉਹ ਪਾ ਲਿੱਤਾ ਗਿਆ ਹੈ ਤੇ ਕੁਝ ਕੁ ਜਗ੍ਹਾ ਜਿਹੜਾ ਆ ਅੱਗ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਮਾਨ ਸੜ ਕੇ ਪੂਰੀ ਤਰ੍ਹਾਂ ਸਵਾਹ ਹੋ ਚੁੱਕਿਆ, ਦੁਕਾਨਾਂ ਦਾ ਪੂਰਾ ਨਾਸ ਵੱਜ ਚੁੱਕਿਆ, ਦੁਕਾਨਾਂ ਪੂਰੀ ਤਰ੍ਹਾਂ ਟੁੱਟ ਕੇ ਜਿਹੜੀਆਂ ਉਹ ਗਿਰ ਚੁੱਕੀਆਂ ਨੇ, ਕਿਉਂਕਿ ਇਹ ਸ਼ੈੱਡ ਤੇ ਕੇਵਲ ਐਂਗਲਾਂ ਦੀਆਂ ਬਣੀਆਂ ਦੁਕਾਨਾਂ ਸੀ ਜਿਹੜੀਆਂ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਚੁੱਕੀਆਂ। ਅੱਗ ਪੂਰੀ ਤਰ੍ਹਾਂ ਬੁਝ ਚੁੱਕੀ ਆ, ਕੇਵਲ ਸੁਲਗਦੀ ਕਿਤੇ ਨਾ ਰਹਿ ਜਾਵੇ ਇਸ ਕਰਕੇ ਹੁਣ ਫਾਇਰ ਫਾਈਟਰਸ ਤੋਂ ਵੱਲੋਂ ਜਿਹੜਾ ਆ ਅੱਗ ਦੇ ਉੱਤੇ ਜਿਹੜਾ ਹੋਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੂਰੀ ਤਰ੍ਹਾਂ ਅੱਗ ਨੂੰ ਜਿਹੜਾ ਉਹ ਬੁਝਾਇਆ ਜਾ ਰਿਹਾ। ਅੰਦਰ ਤੱਕ ਦੁਕਾਨਾਂ ਦੇ ਹਜੇ ਵੀ ਅੱਗ ਕਿਤੇ ਨਾ ਕਿਤੇ ਸੁਲਗ ਰਹੀ ਆ, ਪਰ ਪੂਰੀ ਤਰ੍ਹਾਂ ਦੁਕਾਨਾਂ ਨੇ ਇਹ ਇੱਕ ਇੱਕ ਕਰਕੇ ਜਿੰਨੀਆਂ ਵੀ ਨਾਲ ਲੱਗਦੀਆਂ ਦੁਕਾਨਾਂ ਸੀ ਉਹ ਸਾਰੀਆਂ ਹੁਣ ਤਬਾਹ ਹੋ ਚੁੱਕੀਆਂ, ਸੜ ਚੁੱਕੀਆਂ ਨੇ, ਕਿਉਂਕਿ ਇਹ ਦੁਕਾਨਾਂ ਬਿਲਕੁਲ ਨਾਲ ਲੱਗਦੀਆਂ ਦੁਕਾਨਾਂ ਸੀਗੀਆਂ। ਤਕਰੀਬਨ ਵੀਹ ਤੋਂ ਦੁਕਾਨਾਂ ਦੀ ਗਿਣਤੀ ਦੱਸੀ ਜਾ ਰਹੀ ਹੈ ਜਿਹੜੇ ਨਾਲ ਲੱਗਦੀਆਂ ਦੁਕਾਨਾਂ ਸੀ, ਪਰ ਇਹ ਚੋਂ ਸਤਾਰਾਂ ਤੋਂ ਅਠਾਰਾਂ ਦੁਕਾਨਾਂ ਦੇ ਕਰੀਬ ਜਿਹੜੀਆਂ ਨੇ ਇਹ ਪੂਰੀ ਤਰ੍ਹਾਂ ਤਬਾਹ ਹੋਈਆਂ ਨੇ। ਪੂਰੀ ਤਰ੍ਹਾਂ ਅੱਗ ਦੇ ਉੱਤੇ ਅੱਗ ਨੇ ਇਹਨਾਂ ਨੂੰ ਆਪਣੀ ਲਪੇਟ 'ਚ ਲਿੱਤਾ ਆ, ਪਰ ਬਿਨਾਂ ਸਮਾਨ ਦੁਕਾਨਦਾਰਾਂ ਵੱਲੋਂ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਬਚਾਇਆ ਗਿਆ। ਇਸ ਦੇਖ ਸਕਦੇ ਹੋ ਕਿ ਸਮਾਨ ਜਿਹੜਾ ਉਹ ਸੜਕਾਂ ਤੇ ਹੀ ਬਾਹਰ ਸੁੱਟ ਦਿੱਤਾ ਗਿਆ ਸੀ ਤਾਂ ਕਿ ਦੁਕਾਨਾਂ ਖਾਲੀ ਕੀਤੀਆਂ ਜਾਣ, ਕੋਈ ਵੱਡਾ ਨੁਕਸਾਨ ਨਾ ਹੋ ਸਕੇ। ਜੇ ਸਮਾਨ ਦੁਕਾਨਾਂ ਦੇ ਅੰਦਰ ਮੌਜੂਦ ਰਹਿ ਜਾਂਦੇ ਤਾਂ ਸ਼ਾਇਦ ਅੱਗ ਹੋਰ ਵੀ ਭਿਅੰਕਰ ਉਹ ਹੋ ਸਕਦੀ ਸੀ, ਪਰ ਹੁਣ ਅੱਗ ਦੇ ਉੱਤੇ ਜਿਹੜਾ ਉਹ ਕਾਬੂ ਪਾ ਲਿੱਤਾ ਗਿਆ ਏ। ਕਿ ਸਾਡਾ ਇੱਕ ਮਾਤਾ ਜੀ ਆ ਜਿਨ੍ਹਾਂ ਦੀ ਦੁਕਾਨ ਸੜੀ ਆ। ਤੁਹਾਡੀ ਕਿਹੜੀ ਦੁਕਾਨ ਸੀ ਵਿੱਚ?
ਆਹੀ ਹੈ ਸਰ ਸਾਡੀ।
ਇਹ ਸਾਹਮਣੇ ਜਿਹੜੀ ਚੱਦਰਾਂ ਗਿਰੀ ਪਈਆਂ।
ਮੈਂ
ਕਿਵੇਂ ਪਤਾ ਕਿਵੇਂ ਲੱਗਿਆ ਜਾਂ ਅੱਗ ਲੱਗ? ਪਹਿਲਾਂ ਨਾਲ ਵਾਲੀ ਲੱਗਿਆ ਜਾਂ
ਪਤਾ ਕਿਆ ਜੀ,
ਬਾਹਰ ਬਾਹਰ
ਤੁਹਾਡੀ?
ਮੈਂ ਦੱਸਦਾ ਸਰ ਇਹਨਾਂ ਨੂੰ।
ਤੇ ਮੈਂ ਸੜਕ ਪਰ।
ਹਾਂਜੀ
ਅਸੀਂ ਦਸ ਵਜੇ ਕੇ ਕਰੀਬ ਦੁਕਾਨ ਖੋਲੀ ਹੈ, ਠੀਕ ਹੈ ਨਾ?
ਹਾਂਜੀ ਹਾਂਜੀ।
ਅਸੀਂ ਸਮਾਨ ਲੈ ਕੇ ਆਏ ਹਾਂ, ਟੈਂਪੂ ਮੂਹਰੇ ਖੜੇ ਤਾਂ ਅਸੀਂ ਲ- ਹਰ ਲਵਾਰੀਆਂ ਬਾਹਰ ਸਾਫ਼ ਕਰ ਰਹੇ ਤੇ ਬਸ ਅੰਦਰ ਇੱਕਦਮ ਹੀ ਅੱਗ ਲੱਗ ਗਈ ਪਿੱਛੇ 'ਚ, ਬਿਜਲੀ ਦੇ ਸ਼ਾਰਟ ਕੱਟ ਕੇ ਹੋਇਆ।
ਕਾਰਨ ਪਤਾ ਲੱਗਿਆ ਕੁਛ ਕਾਰਨ?
ਕਾਰਨ ਕੋਈ ਨਹੀਂ ਪਤਾ ਲੱਗਿਆ। ਅਸੀਂ ਤਾਂ ਬਾਹਰ ਦੇ ਇੰਨਾ ਸ਼ੁਕਰ ਕਿੰਨਾ ਹੀ ਸਮਾਨ ਸੀ। ਮੇਰਾ ਫੋਨ ਤਾਂ ਫੋਨ ਵੀ ਸਾਡਾ ਡਾ- ਉਹ ਕਾਊਂਟਰ 'ਤੇ ਰੱਖਿਆ ਹੋਇਆ, ਉਹ ਵੀ ਨਹੀਂ ਚੱਕਣੇਗਾ ਟਾਈਮ ਮਿਲਿਆ, ਠੀਕ ਹੈ ਨਾ?
ਪਹਿਲਾਂ ਤੁਹਾਡੀ ਦੁਕਾਨ ਤੋਂ ਹੀ ਅੱਗ ਦੀ ਸ਼ੁਰੂਆਤ ਹੋਈ ਜਾਂ ਨਾਲ ਕਿਤੇ ਹੋਰ ਪਹਿਲਾਂ ਲੱਗੀ ਹੋਈ ਸੀ?
ਪਿੱਛੇ ਦੇ ਪਿੱਛੇ ਤੇ ਆਈ ਲੱਗਦੀ।
ਉੱਥੇ ਦੇ ਪਿੱਛੇ ਤੇ ਹੀ ਲੱਗੀ ਹੈ ਵੈਸੇ ਪਿੱਛੇ ਦੁਕਾਨ ਕੇ ਵੀ, ਇੱਕ ਸਾਡੇ ਪਿਛਲੇ ਪਾਸੇ ਸੀਸੇ ਵਾਲੀ ਦੁਕਾਨ ਹੈ, ਇੱਕ ਸਾਡੀ ਅੱਗੇ ਹੈ। ਸਾਡੀ ਦੁਕਾਨ ਵਿਚਾਲੇ ਉੱਥੇ ਤੇ ਲੱਗੀ ਪਿੱਛੇ ਤੇ, ਠੀਕ ਹੈ ਨਾ?
ਉੱਥੇ ਲੱਗੀ।
ਉਹ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ, ਕੁਛ ਅੰਦਾਜ਼ਾ ਹੈ?
ਹਾਂ, ਨੁਕਸਾਨ ਹੁਣ ਅੰਦਾਜ਼ਾ ਕਿਆ ਦੱਸਾਂਗੇ ਇਸਕਾ, ਠੀਕ ਹੈ ਨਾ? ਤਾਂ ਸਮਾਨ ਪਿਆ ਉਸਕਾ, ਹੁਣ ਐਸਟੀਮੇਟ ਲੱਗੇ ਲਾ ਕੇ ਪਤਾ ਲੱਗੇਗਾ।
ਮਤਲਬ ਕੁਝ ਵੀ ਬਚ ਨਹੀਂ ਪਾਇਆ, ਸਾਰਾ ਕੁਝ ਇਹਨਾਂ ਦੇ।
ਨਾ ਨਾ, ਇੱਕ ਕੁਛ ਵੀ ਨਹੀਂ ਹੈ। ਜਿਹੜਾ ਸੜਿਆ ਉਹ ਬਾਹਰ ਵੀ ਬਾਹਰ ਵੀ ਹੋ ਗਿਆ, ਸੜ ਗਿਆ ਉਹ। ਜਿਹੜਾ ਬਾਹਰ ਉਹ ਕੱਢਿਆ ਤਾਂ ਉਹ ਵੀ ਸੜ ਗਿਆ ਨਾਲ ਕੇ ਨਾਲ। ਉਹ ਸੇਕ ਇੰਨਾ ਹੋ ਗਿਆ ਤਾਂ ਨਾਲ ਜਾਣੇ ਕੇ ਹਿੰਮਤ ਨਹੀਂ ਕਿਸੇ ਨੂੰ ਵੀ, ਠੀਕ ਹੈ ਨਾ? ਇਹ ਚੀਜ਼ ਹੈ।
ਸੋ ਬਿਲਕੁਲ ਇਹਨਾਂ ਦੀ ਦੁਕਾਨਾਂ ਨੇ ਜਿਹੜੀਆਂ ਨੇ ਉਹ ਸੜ ਕੇ ਸਵਾਹ ਹੋਈਆਂ।
ਇਹਦਾ ਸਮਾਂ ਟੈਂਪੂ ਖੜਿਆ ਤਾਂ ਮੂਹਰੇ, ਉਹ ਟੈਂਪੂ ਨੂੰ ਵੀ ਅੱਗ ਲੱਗ ਜਾਣੀ ਤੇ ਮੈਂ ਸਮਾਂ ਟੈਂਪੂ ਮਹਾ ਬੰਦੇ ਨੂੰ ਧੱਕਾ ਲਵਾ ਕੇ ਅੱਗੇ ਬਾਹਰ ਲਾ ਕੇ ਆਇਆ। ਉਸ ਪਰ ਲਵਾਰੀਆਂ ਦੀਆਂ ਉਹ ਟੈਂਪੂ ਨੂੰ ਇਹ ਲਵਾਰੀਆਂ ਸੀ, ਉਹੀ ਸਾਫ਼ ਕਰ ਰਹੇ ਤੇ ਅੰਦਰ ਕਦਾ ਸਾਨੂੰ ਪਤਾ ਹੀ ਨਹੀਂ ਵੀ ਕਿਆ ਕਿਆ ਬਣਿਆ।
ਤੇ ਕਿੰਨੀ ਦੇਰ ਬਾਅਦ ਮਦਦ ਪਹੁੰਚੀ ਜਾਂ ਕੁਛ ਫਾਇਰ ਬ੍ਰਿਗੇਡ ਪਹੁੰਚੀ?
ਮਦਦ ਦਾ ਜਦ ਕੰਮ ਹੋ ਲਿਆ ਦੇ ਹੋਇਆ, ਉਹ ਤਾਂ ਹੋ ਲਿਆ ਦਾ ਕੰਮ, ਫਿਰ ਮਦਦ ਇਸਕੀ ਕੋਈ ਮਦਦ ਨਹੀਂ, ਠੀਕ ਹੈ ਨਾ?
ਤੁਸੀਂ ਮਤਲਬ ਰੋ ਨਾ, ਇਹ ਹੈ ਕਿ ਚਲੋ ਜਾਨ ਦਾ ਨੁਕਸਾਨ ਹੁੰਦਾ, ਬਚਾਅ ਹੋਇਆ।
ਜਾਨ ਬਚ ਗਈ ਜੀ।
ਉਹ ਵੀ ਅੰਦਰ ਨਹੀਂ ਸੀ, ਇਹ ਚੋਂ ਸ਼ੁਕਰ ਕਰ ਰਹੀ ਬਚਾਓ ਨਾ ਬਾਹਰ ਦੀ ਬਸ ਇਹ।
ਇਹ ਤਾਂ ਬਾਹਰ ਦੀ ਇਹਨਾਂ ਤੋਂ ਗੱਲ ਬਚ ਗਈ, ਠੀਕ ਹੈ ਨਾ? ਇੱਕ ਮੁੰਡਾ ਹੋਰ ਤਾਂ ਉਸ ਨੂੰ ਮੈਂ ਭੇਜਿਆ ਵਾ ਲਵਾਰੀਆਂ ਸਾਫ਼ ਕਰਨੀਆਂ, ਚਲ ਉੱਥੇ ਲੈ ਕੇ ਆ ਹੈ ਤੇਲ ਲੈ ਕੇ ਆ। ਉਹ ਉੱਧਰ ਹੀ ਉੱਧਰ ਹੀ ਗਿਆ ਵਾ ਤਾਂ ਉਹ ਇੰਨੇ ਨੂੰ ਤਾਂ ਆਇਆ ਹੀ ਨਹੀਂ, ਉਹ ਇੰਨੇ ਨੂੰ ਕੰਮ ਹੋ ਗਿਆ ਹੋ ਗਿਆ ਆਉਂਦੇ ਨੂੰ ਤਾਂ।
ਸੋ ਬਿਲਕੁਲ ਇਹ ਦੁਕਾਨਦਾਰ ਨੇ ਜਿਨ੍ਹਾਂ ਦਾ ਲੱਖਾਂ ਦਾ ਸਮਾਨ ਸੜ ਕੇ ਇਸ ਅੱਗ ਦੇ ਵਿੱਚ ਸਵਾਹ ਹੋ ਚੁੱਕਿਆ ਆ। ਹੰਝੂ ਜਿਹੜੇ ਨੇ ਅੱਖਾਂ ਦੇ ਵਿੱਚ ਨੇ। ਆਖਿਰਕਾਰ ਉਮੀਦ ਹੁੰਦੀ ਹੈ, ਪਰ ਉਮੀਦਾਂ ਟੁੱਟ ਚੁੱਕੀਆਂ ਨੇ, ਸਵਾਹ ਹੋ ਚੁੱਕਿਆ ਸਾਰਾ ਸਮਾਨ ਤੇ ਆਪਣੀ ਜਾਨ ਬਚਾ ਪਾਏ ਨੇ, ਬਾਕੀ ਕੁਝ ਵੀ ਇਹਨਾਂ ਦਾ ਨਹੀਂ ਬਚਿਆ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, Chandigarh.